Diljit Dosanjh Amitabh Bacchan ਦੇ ਪੈਰੀਂ ਕਿਉਂ ਪਿਆ? ਸੋਸ਼ਲ ਮੀਡੀਆ ਦੇ ਉੱਤੇ ਕਈ ਲੋਕਾਂ ਦੇ ਵੱਲੋਂ ਇਸ ਗੱਲ ਦੀ ਵਿਰੋਧਤਾ ਕੀਤੀ ਜਾ ਰਹੀ ਆ। ਉਹਨਾਂ ਦੇ ਵੱਲੋਂ Diljit Dosanjh ਨੂੰ ਮਾੜਾ ਚੰਗਾ ਵੀ ਕਿਹਾ ਜਾ ਰਿਹਾ। ਕੁਝ ਕੁ ਲੋਕ ਇਹ ਵੀ ਗੱਲ ਕਹਿੰਦੇ ਆ ਕਿ ਤਿਰਾਸੀ ਸਾਲ ਦਾ ਬੰਦਾ ਹੋਵੇ Amitabh Bacchan ਤੇ ਇਕਤਾਲੀ ਸਾਲ ਦਾ ਹੋਵੇ ਬੰਦਾ Diljit Dosanjh ਦੇ ਰੂਪ ਦੇ ਵਿੱਚ, ਵੱਡੇ ਦੇ ਪੈਰੀਂ ਹੱਥ ਅਸੀਂ ਛੋਟੇ ਅਕਸਰ ਲਾਉਂਦੇ ਹੀ ਹਾਂ, ਤੇ ਖਾਸ ਕਰਕੇ ਜਦੋਂ ਅਸੀਂ ਇੱਕੋ ਖੇਤਰ ਦੇ ਹੋਈਏ ਤੇ ਉਹ ਵੱਡਾ ਬੰਦਾ ਸਾਡੇ ਤੋਂ ਦੁੱਗਣੀ ਉਮਰ ਦਾ ਹੋਵੇ, ਸਾਡੇ ਨਾਲੋਂ ਕਈ ਗੁਣਾ ਵੱਧ ਫਿਲਮਾਂ ਦੇ ਵਿੱਚ, ਸਾਡੇ ਨਾਲੋਂ ਕਈ ਗੁਣਾ ਵੱਧ ਇਸ ਇੰਡਸਟਰੀ ਦੇ ਵਿੱਚ ਕੰਮ ਕੀਤਾ ਹੋਵੇ। ਪਰ ਜਿਹੜੇ ਇਸ ਪੈਰੀਂ ਹੱਥ ਦੇ ਵਿਰੋਧ ਦੇ ਵਿੱਚ ਆ, ਉਹਨਾਂ ਦਾ ਇਹ ਕਹਿਣਾ ਜੀ ਕਿ ਜੇ ਆਪਾਂ ਅਤੀਤ ਵੱਲ ਝਾਤ ਮਾਰੀਏ ਤਾਂ Amitabh Bacchan ਦਾ ਯੋਗਦਾਨ ਸਿੱਖ ਕਤਲੇਆਮ ਦੇ ਵਿੱਚ ਉਕਸਾਉਣ ਦੇ ਰੂਪ ਦੇ ਵਿੱਚ ਆ। ਜਦੋਂ ਸਿੱਖ ਕਤਲੇਆਮ ਹੋਇਆ, ਜਦੋਂ ਬੇਕਸੂਰ ਮਾਰੇ ਗਏ, ਜਦੋਂ ਜਿਨ੍ਹਾਂ ਦਾ ਕਸੂਰ ਕੋਈ ਨਹੀਂ ਇੱਕ ਪੈਸੇ ਦਾ ਵੀ, ਉਹਨਾਂ ਦਾ ਵੀ ਕਤਲੇਆਮ ਕੀਤਾ ਗਿਆ, ਉਸ ਵੇਲੇ Amitabh Bacchan ਨੇ ਤੇ ਕੁਝ ਕੁ ਹੋਰ ਲੋਕਾਂ ਨੇ ਗਲਤ ਭੂਮਿਕਾ ਅਦਾ ਕੀਤੀ ਆ, ਉਕਸਾਇਆ ਹੈਗਾ ਲੋਕਾਂ ਨੂੰ, ਤੇ ਸਮੇਂ-ਸਮੇਂ ਦੇ ਉੱਤੇ ਇਸ ਗੱਲ ਦੀ ਚਰਚਾ ਜਿਹੜੀ ਉਹ ਮੀਡੀਆ ਦੇ ਵਿੱਚ ਛਿੜਦੀ ਰਹਿੰਦੀ ਆ। ਪਰ ਜਿਹੜਾ ਪੱਖ ਦੇ ਵਿੱਚ ਆ ਵੀ ਭਾਈ Diljit Dosanjh ਨੇ ਗਲਤ ਕੁਝ ਨਹੀਂ ਕੀਤਾ, ਉਹ ਪੱਖ ਇਹ ਕਹਿੰਦਾ ਕਿ ਭਾਈ ਦਿਲਜੀਤ ਨੇ ਇੱਕ ਫਾਦਰ ਫਿਗਰ ਬੰਦੇ ਦੀ ਇੱਜ਼ਤ ਕੀਤੀ ਆ। ਦਿਲਜੀਤ ਪੰਜਾਬ ਦਾ ਪੁੱਤ ਆ, ਦਸਤਾਰ ਸਜਾਉਣ ਵਾਲਾ ਪੁੱਤ ਆ। ਜੇ ਉਹ ਅੱਜ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਬੈਠਾ, ਜੇ ਉਹਦੇ ਵੱਲੋਂ ਪੰਜਾਹ ਲੱਖ ਰੁਪਈਆ ਜਿੱਤਿਆ ਗਿਆ ਤੇ ਉਹ ਪੰਜਾਹ ਲੱਖ ਰੁਪਈਆ ਉਹਦੇ ਵੱਲੋਂ ਗਲੋਬਲ ਸਿੱਖ ਸੁਸਾਇਟੀ ਨੂੰ ਦੇਣ ਦਾ ਐਲਾਨ ਕੀਤਾ ਗਿਆ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਗਲੋਬਲ ਸੁਸਾਇਟੀ ਨੂੰ, ਤਾਂ ਇਹ ਬਹੁਤ ਵੱਡੀ ਗੱਲ ਹੈ, ਇਹ ਛੋਟੀ ਨਹੀਂ। ਤੇ ਦਿਲਜੀਤ ਨੇ ਇਹ ਵੀ ਗੱਲ ਕਹੀ ਆ ਵੀ ਪੈਸੇ ਇਕੱਲੇ ਜਿੱਤਣ ਦੀ ਗੱਲ ਨਹੀਂ ਸੀ, ਇੰਨੇ ਕੁ ਪੈਸਿਆਂ ਦੀ ਮਦਦ ਤਾਂ ਅਸੀਂ ਖੁਦ ਵੀ ਕਰ ਸਕਦੇ ਹਾਂ ਜਾਂ ਕੀਤੀ ਵੀ ਆ, ਜਾਂ ਹੋਰ ਵੀ ਇਸ ਤੋਂ ਵੱਧ ਵੀ ਕਰ ਸਕਦੇ ਆ, ਪਰ ਅਸੀਂ ਚਾਹੁੰਦੇ ਸੀ ਕਿ ਭਾਰਤ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਆਏ ਹੜ੍ਹਾਂ ਦੀ ਗੱਲ ਚੱਲੇ। ਇੱਥੇ ਜਿਹੜਾ ਕਿਊ ਆਰ ਕੋਡ ਦਿੱਤਾ ਸੀ ਉਹਦੇ ਰਾਹੀਂ ਦੁਨੀਆ ਭਰ ਦੇ ਵਿੱਚ ਜਾਂ ਭਾਰਤ ਭਰ ਦੇ ਵਿੱਚ ਜਿੱਥੇ ਵੀ ਲੋਕ ਵਸਦੇ ਆ ਉਹ ਇੱਥੇ ਪੰਜਾਬੀਆਂ ਦੀ ਮਦਦ ਕਰਨ, ਤੇ ਸਾਡੀ ਭਾਵਨਾ ਇਹ ਸੀ। ਜਦੋਂ ਹੁਣ ਉਹਦਾ ਵਿਰੋਧ ਸ਼ੁਰੂ ਹੋ ਗਿਆ ਕਿ ਭਾਈ ਆਸਟ੍ਰੇਲੀਆ ਵਾਲਾ ਸ਼ੋਅ ਨਹੀਂ ਹੋਣ ਦੇਣਾ, ਭਾਈ ਇਹਦਾ ਜੰਮ ਕੇ ਵਿਰੋਧ ਕਰੋ, ਇਹਦਾ ਖੂਬ ਵਿਰੋਧ ਕਰੋ, ਤਾਂ ਉਹਨੇ ਇਹ ਵੀ ਗੱਲ ਕਹੀ ਆ ਕਿ ਨਾ ਤਾਂ ਮੈਂ ਕਿਸੇ ਗੀਤ ਦੇ ਪ੍ਰਚਾਰ ਲਈ ਗਿਆ ਸੀ, ਨਾ ਮੈਂ ਕਿਸੇ ਫਿਲਮ ਦੀ ਪ੍ਰਮੋਸ਼ਨ ਵਾਸਤੇ ਗਿਆ, ਮੈਂ ਪੰਜਾਬ ਦੇ ਹੜ੍ਹ ਪੀੜਤਾਂ ਦਾ ਮੁੱਦਾ ਚੁੱਕਣ ਤੇ ਜਿੰਨੇ ਵੀ ਵੱਧ ਤੋਂ ਵੱਧ ਪੈਸੇ ਇਕੱਠੇ ਹੁੰਦੇ ਆ ਇਹ ਇਕੱਠੇ ਕਰਕੇ ਇਹਨਾਂ ਹੜ੍ਹ ਪੀੜਤਾਂ ਦੀ ਝੋਲੀ ਦੇ ਵਿੱਚ ਪਾਉਣ ਵਾਸਤੇ ਗਿਆ ਸੀ, ਤੇ ਮੈਂ ਕੋਈ ਅਹਿਸਾਨ ਨਹੀਂ ਕੀਤਾ, ਇਹ ਮੇਰਾ ਆਪਣਾ ਫਰਜ਼ ਬਣਦਾ ਸੀ। ਪਰ Amitabh Bacchan ਦਾ ਤੁਹਾਨੂੰ ਚੇਤੇ ਹੋਣਾ, ਇੱਕ ਖੱਤ ਸਾਹਮਣੇ ਆਇਆ ਸੀ, ਤਿੰਨ ਸਫ਼ਿਆਂ ਦਾ ਖੱਤ। ਇਹ ਕੁਝ ਕੁ ਵਰੇ ਪਹਿਲਾਂ ਦੀ ਗੱਲ ਹੈ, ਜਦੋਂ ਮੇਰਾ ਖਿਆਲ ਆ ਵੀ ਉਹਨੇ ਗਿਆਰਾਂ ਬਾਰਾਂ ਕਰੋੜ ਰੁਪਈਆ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤਾ ਸੀ, ਜਦੋਂ ਕਰੋਨਾ ਮਹਾਮਾਰੀ ਦਾ ਦੌਰ ਸੀ। ਉਸ ਵੇਲੇ ਰੌਲਾ ਬਹੁਤ ਪਿਆ ਵੀ ਦਿੱਲੀ ਕਮੇਟੀ ਨੇ ਇਹ ਕਿਉਂ ਪੈਸੇ ਹਾਸਲ ਕੀਤੇ, ਇਹ ਕਿਉਂ ਪੈਸੇ ਵਸੂਲ ਕੀਤੇ। Amitabh Bacchan ਵਰਗੇ ਬੰਦੇ ਦੇ ਕੋਲੋਂ ਜਿਹਨੇ ਸਿੱਖਾਂ ਦਾ ਘਾਣ ਕਰਵਾਇਆ, ਉਹਦੇ ਕੋਲੋਂ ਪੈਸੇ ਕਿਉਂ ਲਏ? ਫਿਰ ਇੱਕ ਤਿੰਨ ਸਫ਼ਿਆਂ ਦਾ ਸੋਸ਼ਲ ਮੀਡੀਆ ਦੇ ਉੱਤੇ ਪੱਤਰ ਵਾਇਰਲ ਹੋਇਆ ਸੀ। ਉਸ ਪੱਤਰ ਵਿਚਲੀਆਂ ਗੱਲਾਂ ਜਿਹੜੀਆਂ ਉਹ ਮੈਂ ਪੜ੍ਹੀਆਂ, ਕੱਲ੍ਹ ਵੀ ਪੜ੍ਹੀਆਂ, ਅੱਜ ਵੀ, ਤੇ ਪੜ੍ਹੀਆਂ ਉਦੋਂ ਵੀ ਸੀ। ਉਸ ਪੱਤਰ ਦੇ ਵਿੱਚ ਤਿੰਨ ਸਫ਼ਿਆਂ ਦੇ ਖੱਤ ਦੇ ਵਿੱਚ ਇਹ ਗੱਲ ਕਹੀ ਗਈ ਆ ਕਿ ਗਾਂਧੀ ਨਹਿਰੂ ਪਰਿਵਾਰ ਦੇ ਨਾਲ ਮੇਰੇ ਨੇੜਲੇ ਰਿਸ਼ਤੇ ਸਨ ਤੇ ਹਨ।
ਪਰ ਮੈਂ ਕਦੇ ਸਿੱਖਾਂ ਦਾ ਘਾਣ ਕਰਵਾਉਣ ਬਾਰੇ, ਸਿੱਖ ਕਤਲੇਆਮ ਦੇ ਬਾਰੇ ਕਦੇ ਸੋਚ ਵੀ ਨਹੀਂ ਸਕਦਾ। ਮੈਂ ਵੀ ਸਿੱਖਾਂ ਦਾ, ਪੰਜਾਬੀਆਂ ਦਾ, ਪੰਜਾਬ ਦਾ ਓਨਾ ਹੀ ਕਦਰਦਾਨ ਆ ਜਿੰਨਾ ਕਿ ਦੁਨੀਆ ਭਰ ਦੇ ਵਿੱਚ ਵਸਦਾ ਹਰ ਬਸ਼ਿੰਦਾ। ਇਹਦੇ 'ਚ ਇਹ ਵੀ ਗੱਲ ਕਹੀ ਗਈ ਸੀ ਕਿ ਉਦੋਂ ਜਿਹੜਾ ਸਿੱਖ ਕਤਲੇਆਮ ਹੋਇਆ, ਇਹ ਉਸ ਦੌਰ ਦਾ ਇੱਕ ਕਾਲਾ ਅਧਿਆਇ ਸੀ ਜਿਹਦੇ ਉੱਤੇ ਸਾਨੂੰ ਸਭ ਨੂੰ ਅਫਸੋਸ ਹੈ, ਸਾਨੂੰ ਸਭ ਨੂੰ ਦੁੱਖ ਹੈ। ਪਰ ਜਿਹੜਾ ਦੂਜਾ ਪੱਖ ਉਹ ਇਹ ਗੱਲ ਕਹਿਣਾ ਵੀ ਭਾਈ Amitabh Bacchan ਤਾਂ ਇਹ ਡਰਾਮੇਬਾਜ਼ੀ ਕਰਦਾ, Amitabh Bacchan ਦੀਆਂ ਇਹਨਾਂ ਗੱਲਾਂ ਦੇ ਵਿੱਚ ਕੋਈ ਸੱਚਾਈ ਨਹੀਂ ਆ। ਹਰ ਬੰਦਾ ਕੁਝ ਨਾ ਕੁਝ ਗਲਤ ਕਰਕੇ ਬਾਅਦ ਦੇ ਵਿੱਚ ਖੁਦ ਨੂੰ ਸੁਥਰਾ ਸਾਬਤ ਕਰਨ ਦੀ ਕੋਸ਼ਿਸ਼ ਕਰਦਾ ਆ। ਮੇਰੇ ਕੋਲੇ ਕੁਝ ਕੁ ਵੇਰਵਾ, ਕਿਉਂਕਿ ਜਿਹੜਾ ਉਦੋਂ ਖਤ ਲਿਖਿਆ ਗਿਆ ਸੀ ਉਹ ਖਤ ਮਹਾਰਾਸ਼ਟਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਮੈਂਬਰ ਦੇ ਰਾਹੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਭੇਜਿਆ ਗਿਆ ਸੀ। ਉਹ ਤਿੰਨ ਸਫ਼ਿਆਂ ਦੇ ਖੱਤ ਦੇ ਵਿੱਚ ਸਾਰੇ ਮਨ ਦੀ ਵੇਦਨਾ Amitabh Bacchan ਨੇ ਲਿਖੀ ਸੀ ਕਿ ਮੇਰੀ ਨੇੜਤਾ ਜ਼ਰੂਰ ਰਹੀ ਹੈ ਗਾਂਧੀ ਪਰਿਵਾਰ ਦੇ ਨਾਲ, ਨਹਿਰੂ ਪਰਿਵਾਰ ਦੇ ਨਾਲ, ਪਰ ਜੋ ਕੁਝ ਮੇਰੇ ਬਾਰੇ ਸੋਚਿਆ ਜਾ ਰਿਹਾ ਇਹ ਕਦੇ ਮੈਂ ਕੀਤਾ ਨਹੀਂ, ਇਹ ਕਦੇ ਮੈਂ ਕਰਨਾ ਨਹੀਂ, ਮੇਰੇ ਲਈ ਤਾਂ ਇਹ ਸੋਚਣਾ ਹੀ ਬਹੁਤ ਮਾੜੀ ਗੱਲ ਆ। ਫਿਰ ਉਹਨੇ ਇਹ ਵੀ ਗੱਲ ਕਹੀ ਸੀ ਕਿ ਵਿਰਾਸਤ ਖਾਲਸਾ ਦੀ ਜਦੋਂ ਉਦਘਾਟਨ ਹੋਣਾ ਸੀ ਅਨੰਦਪੁਰ ਸਾਹਿਬ ਦੇ ਵਿੱਚ, ਉਦੋਂ ਮੈਨੂੰ ਬੁਲਾਇਆ ਗਿਆ ਸੀ, ਸਰਕਾਰ ਦੇ ਵੱਲੋਂ ਮੈਨੂੰ ਸੱਦਾ ਭੇਜਿਆ ਗਿਆ, ਮੈਂ ਆਉਣ ਦਾ ਪ੍ਰੋਗਰਾਮ ਵੀ ਬਣਾ ਲਿਆ, ਪਰ ਮੈਂ ਇਸ ਕਰਕੇ ਨਹੀਂ ਆਇਆ ਤਾਂ ਜੋ ਇੱਥੇ ਕੋਈ ਗਲਤ ਗੱਲ ਨਾ ਹੋਵੇ, ਤਾਂ ਜੋ ਇੱਥੇ ਭਾਵਨਾ ਨਾ ਗਲਤ ਜਾਵੇ, ਤਾਂ ਜੋ ਇੱਥੇ ਕੋਈ ਸਮੱਸਿਆ ਨਾ ਖੜੀ ਹੋਵੇ। ਇਸ ਕਰਕੇ ਮੈਂ ਚਾਹੁੰਦਾ ਹੋਇਆ ਵੀ ਉਸ ਵੇਲੇ ਆਇਆ ਨਹੀਂ। ਵੀਹ ਸੌ ਗਿਆਰਾਂ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਂ ਦੇ ਉੱਤੇ ਇਹ ਜਿਹੜਾ ਖਤ ਲਿਖਿਆ ਗਿਆ ਸੀ ਉਹਦੇ ਵੇਰਵੇ ਮੈਂ ਤੁਹਾਨੂੰ ਦੱਸ ਹੀ ਦਿੱਤੇ ਆ। ਉਹਨਾਂ ਨੇ Amitabh Bacchan ਨੇ ਆਪਦੇ ਤੇ ਲੱਗੇ ਦੋਸ਼ਾਂ ਨੂੰ ਖਾਰਜ ਕੀਤਾ ਸੀ ਤੇ Amitabh Bacchan ਦਾ ਜਿਹੜਾ ਇਹ ਪੱਤਰ ਆ ਇਹ ਇੰਟਰਨੈਟ ਦੇ ਉੱਤੇ ਅੱਜ ਵੀ ਤੁਹਾਨੂੰ ਘੁੰਮਦਾ ਫਿਰਦਾ ਮਿਲ ਸਕਦਾ ਤੇ ਇਹਦੇ ਵਿੱਚ ਲਿਖਿਆ ਗਿਆ ਕਿ ਭੀੜ ਨੂੰ ਉਕਸਾਉਣ ਵਾਲੀ ਗੱਲ ਦੇ ਉੱਤੇ ਮੈਂ ਸਪਸ਼ਟੀਕਰਨ ਦਿੰਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਗੁਰਿੰਦਰ ਸਿੰਘ ਬਾਵਾ ਦੇ ਮਾਧਿਅਮ ਰਾਹੀਂ ਇਹ ਅਕਾਲ ਤਖਤ ਸਾਹਿਬ ਨੂੰ ਭੇਜਿਆ ਗਿਆ ਸੀ। Amitabh Bacchan ਨੇ ਇਹਦੇ ਵਿੱਚ ਸਾਫ਼ ਇਹ ਗੱਲ ਕਹੀ ਕਿ ਸਿੱਖ ਕੌਮ ਨੂੰ ਠੇਸ ਪਹੁੰਚਾਉਣ ਬਾਰੇ ਮੈਂ ਸੋਚ ਵੀ ਨਹੀਂ ਸਕਦਾ। ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖ ਕਤਲੇਆਮ ਦੌਰਾਨ ਹਿੰਸਾ ਭੜਕਾਉਣ ਦੇ ਜਿਹੜੇ ਦੋਸ਼ ਮੇਰੇ ਉੱਤੇ ਲੱਗੇ ਆ ਇਹ ਬਿਲਕੁਲ ਗਲਤ ਆ। ਇਹ ਖੱਤ ਉਸ ਵੇਲੇ ਸਾਹਮਣੇ ਆਇਆ ਜਦੋਂ Amitabh Bacchan ਦੇ ਵੱਲੋਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਾਰਾਂ ਕਰੋੜ ਰੁਪਈਏ ਦਾ ਦਾਨ ਦਿੱਤਾ ਗਿਆ ਸੀ। ਮਨਜੀਤ ਸਿੰਘ ਜੀਕੇ ਨੇ ਇਸ ਸੰਦਰਭ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਮਨਜਿੰਦਰ ਸਿੰਘ ਸਿਰਸਾ ਦੇ ਖਿਲਾਫ ਵੀ ਖੱਤ ਦਿੱਤਾ ਸੀ। ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਇਹ ਦਾਨ ਸਿੱਖ ਰਵਾਇਤਾਂ ਦੇ ਖਿਲਾਫ ਹੈ ਕਿਉਂਕਿ Amitabh Bacchan ਸਿੱਖ ਵਿਰੋਧੀ ਹੈ। Amitabh Bacchan ਸੱਚ ਬੋਲ ਰਿਹਾ ਵੀਹ ਸੌ ਗਿਆਰਾਂ ਦੇ ਵਿੱਚ ਜਾਂ ਝੂਠ ਬੋਲ ਰਿਹਾ ਵੀਹ ਸੌ ਗਿਆਰਾਂ ਦੇ ਵਿੱਚ, Amitabh Bacchan ਦੇ ਮਨ ਦੇ ਵਿੱਚ ਚੋਰ ਹੈ ਜਾਂ ਨਹੀਂ, ਇਹਦੇ ਬਾਰੇ ਨਾ ਮੈਂ ਜਾਣਦਾ, ਨਾ ਆਪਾਂ ਕੁੱਲ ਪੰਜਾਬੀ ਜਾਣਦੇ ਹਾਂ, ਕੁੱਲ ਸਿੱਖ ਭਾਈਚਾਰਾ ਜਾਣਦੇ ਹਾਂ। ਪਰ ਅਸੀਂ ਇਸ ਗੱਲ ਨੂੰ ਜ਼ਰੂਰ ਜਾਣਦੇ ਹਾਂ, ਜਿਹਨੇ ਵੀ ਗਲਤ ਕੰਮ ਕੀਤਾ ਹੁੰਦਾ ਕੁਦਰਤ ਉਹਦੇ ਕੋਲੋਂ ਹਿਸਾਬ ਲੈਂਦੀ ਆ। ਤੇ ਜੇਕਰ ਨਾ ਯਕੀਨ ਹੋਵੇ, ਜਿਨ੍ਹਾਂ ਨੇ ਸਿੱਖ ਕਤਲੇਆਮ ਦੇ ਵਿੱਚ ਯੋਗਦਾਨ ਪਾਇਆ, ਜਿਨ੍ਹਾਂ ਨੇ ਮਾੜੀਆਂ ਕਰਤੂਤਾਂ ਕੀਤੀਆਂ, ਉਹਨਾਂ ਦਾ ਅੱਜ ਹਸ਼ਰ ਕੀ ਆ, ਸਿਆਸੀ ਤੌਰ ਦੇ ਉੱਤੇ ਵੀ, ਸਰੀਰਕ ਤੌਰ ਦੇ ਉੱਤੇ ਵੀ ਤੇ ਪਰਿਵਾਰਕ ਤੌਰ ਦੇ ਉੱਤੇ ਵੀ। ਜਿੱਥੇ ਸਾਡੇ ਵਰਗੇ ਆਮ ਮਨੁੱਖਾਂ ਦੀ ਬੇਵਸੀ ਹੁੰਦੀ ਆ, ਉਸ ਥਾਂ ਦੇ ਉੱਤੇ ਅਸੀਂ ਰੱਬ ਦੀ ਕਰਨੀ ਦੇ ਉੱਤੇ ਗੱਲ ਛੱਡਦੇ ਹੁੰਨੇ ਆ ਵੀ ਮਹਾਰਾਜ ਆਪੇ ਦੇਖੂ। ਇਸ ਅਦਾਲਤ ਦੇ ਵਿੱਚੋਂ, ਦੁਨਿਆਵੀ ਅਦਾਲਤ ਦੇ ਵਿੱਚੋਂ ਤਾਂ ਬੰਦਾ ਬਚ ਗਿਆ, ਪਰ ਬਾਬੇ ਦੀ ਅਦਾਲਤ ਦੇ ਵਿੱਚੋਂ ਨਹੀਂ ਬਚ ਸਕੂਗਾ। ਆਪਾਂ ਅਕਸਰ ਇਹ ਗੱਲ ਕਹਿੰਦੇ ਆ ਇਹ ਗੱਲ ਹੋ ਗਈ ਇੱਕ। ਦੂਜੀ ਗੱਲ ਇਹ ਆ ਕਿ Amitabh Bacchan ਦੀਆਂ ਪੰਜਾਬੀਆਂ ਨੇ ਫਿਲਮਾਂ ਵੀ ਬਹੁਤ ਦੇਖੀਆਂ। ਉੱਨੀ ਸੌ ਚੁਰਾਸੀ ਕਤਲੇਆਮ ਦੇ ਵਿੱਚ ਉਹਨੇ ਕੀ ਕੀਤਾ ਕੀ ਨਹੀਂ ਕੀਤਾ, ਉਹਨੇ ਤਾਂ ਗੱਲ ਕਹਿਤੀ ਵੀ ਭਾਈ ਮੈਂ ਨਹੀਂ ਆਹ ਕੁਝ ਕੀਤਾ। ਜੇ ਉਹਨੇ ਕੁਝ ਕੀਤਾ ਵੀ ਆ, ਫਿਰ ਵੀ ਪੰਜਾਬੀਆਂ ਨੇ ਫਿਲਮਾਂ ਬਹੁਤ ਵੇਖੀਆਂ। Amitabh Bacchan ਦਾ ਕੌਣ ਬਣੇਗਾ ਕਰੋੜਪਤੀ ਪ੍ਰੋਗਰਾਮ ਪੰਜਾਬੀ ਵੀ ਵੇਂਹਦੇ ਆ। Amitabh Bacchan ਦੇ ਵੱਲੋਂ ਕੀਤੀਆਂ ਗਈਆਂ ਗਤੀਵਿਧੀਆਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਪੰਜਾਬੀ ਵੀ ਵੇਂਹਦੇ ਆ। Amitabh Bacchan ਨੇ Diljit Dosanjh ਨੂੰ ਸਵਾਲ ਕੀਤੇ, ਉੱਥੇ ਬੜਾ ਵਧੀਆ ਉਹਨਾਂ ਨੇ ਪ੍ਰੋਗਰਾਮ ਪੇਸ਼ ਕੀਤਾ, ਇਹਨੂੰ ਵੀ ਪੰਜਾਬੀਆਂ ਨੇ ਵੇਖਿਆ। ਘਰ ਘਰ ਦੇ ਵਿੱਚ ਇਹਦੀ ਗੱਲ ਚੱਲੀ ਆ। ਹਾਂ, ਇਹ ਗੱਲ ਜ਼ਰੂਰ ਆ ਕਿ ਹਰ ਸਮਾਜ ਦੇ ਵਿੱਚ, ਖਾਸ ਕਰਕੇ ਪੰਜਾਬੀ ਸਮਾਜ ਦੇ ਵਿੱਚ ਵੱਖੋ ਵੱਖਰੇ ਵਿਚਾਰਾਂ ਵਾਲੇ ਭੈਣਾਂ ਵੀਰ ਵਸਦੇ ਆ, ਪਰ ਸਾਨੂੰ ਆਪਣੇ ਬੰਦੇ ਦੀ ਮਿੱਟੀ ਪੱਟਣ ਤੋਂ ਗੁਰੇਜ਼ ਕਰਨਾ ਚਾਹੀਦਾ। ਜਦੋਂ ਅਸੀਂ ਕਿਸੇ ਵੀ ਬੰਦੇ ਦਾ ਕੋਈ ਐਨਾਲਿਸਿਸ ਕਰਨਾ ਹੋਵੇ, ਉਹਦੇ ਲਈ ਸਾਨੂੰ ਸਮਾਂ ਚਾਹੀਦਾ ਹੁੰਦਾ। ਪਰ ਸਾਡੇ ਪੰਜਾਬੀ ਸਮਾਜ ਦੀ ਇੱਕ ਆਦਤ ਆ, ਅਸੀਂ ਸਮਾਂ ਨਹੀਂ, ਅਸੀਂ ਇਧਰਲੇ ਪਾਸੇ ਨੂੰ ਜਾਂ ਇਧਰਲੇ ਪਾਸੇ ਨੂੰ। ਦਿਲਜੀਤ ਨੇ ਹੜ੍ਹ ਪੀੜਤਾਂ ਦੀ ਮਦਦ ਕੀਤੀ, ਬੱਲੇ ਬੱਲੇ ਹੋ ਗਈ। Amitabh Bacchan ਦੇ ਪੈਰੀਂ ਹੱਥ ਲਾਏ, ਬਹੁਤ ਮਾੜੀ ਗੱਲ ਹੋ ਗਈ। ਦਿਲਜੀਤ ਨੇ ਵਿਦੇਸ਼ਾਂ ਦੇ ਵਿੱਚ ਪੰਜਾਬੀ ਆ ਗਏ ਕਹਿਤਾ, ਕਮਾਲ ਕਰਤੀ। Diljit Dosanjh ਨੇ ਆਹ ਗੱਲ ਕਹਿਤੀ, ਬੇੜਾ ਗਰਕ ਕਰਤਾ। ਆਪਾਂ ਐ ਨਾਲ ਦੀ ਨਾਲ ਹੀ ਸਰਟੀਫਿਕੇਟ ਨਾ ਵੰਡਿਆ ਕਰੀਏ। ਦਿਲਜੀਤ ਨੇ ਬਹੁਤ ਸੋਹਣੇ ਕੰਮ ਕੀਤੇ ਆ। ਦਿਲਜੀਤ ਅੱਜ ਦੀ ਤਰੀਕ ਦੇ ਵਿੱਚ ਪੰਜਾਬੀਆਂ ਦਾ ਸੁਪਰਸਟਾਰ ਆ। ਦਿਲਜੀਤ ਨੇ ਬਹੁਤ ਵੱਡੀ ਪਛਾਣ ਖੱਟੀ ਆ ਤੇ ਅੱਜ ਬਹੁਤ ਸਾਰੇ ਲੋਕ ਐਸੇ ਵੀ ਆ ਜਿਨ੍ਹਾਂ ਨੇ ਪਹਿਲਾਂ ਪੰਜਾਬੀ ਗਾਣੇ ਘੱਟ ਸੁਣੇ ਸੀ, ਉਹ ਦਿਲਜੀਤ ਕਰਕੇ ਪੰਜਾਬੀ ਗਾਣੇ ਵੀ ਸੁਣਨ ਲੱਗੇ ਆ। ਸਾਨੂੰ ਇਸ ਮੁੰਡੇ ਦੇ ਉੱਤੇ, ਇਸ ਸਰਦਾਰ ਦੇ ਉੱਤੇ, ਇਸ ਵੀਰ ਦੇ ਉੱਤੇ ਮਾਣ ਕਰਨਾ ਚਾਹੀਦਾ। ਮੈਂ ਕਿਸੇ ਦੇ ਪ੍ਰਤੀ ਕੋਈ ਉਲਾਰਵਾਦੀ ਨਹੀਂ, ਪਰ ਪੈਰੀਂ ਹੱਥ ਲਾਉਣਾ ਪੁਰਾਣੀਆਂ ਪ੍ਰਾਪਤੀਆਂ ਦੇ ਉੱਤੇ ਕਾਟਾ ਫਰਮਾਉਣ ਵਾਲੀ ਗੱਲ ਨਹੀਂ ਹੁੰਦੀ। ਜੇ ਪੈਰੀਂ ਹੱਥ ਲਾਉਣ ਦਾ ਮੌਕਾ ਮਿਲਿਆ, ਇਹ ਇਸ ਕਰਕੇ ਮੌਕਾ ਮਿਲਿਆ ਕਿਉਂਕਿ ਉਹਨੇ ਨਾਂ ਬਹੁਤ ਖੱਟਿਆ। ਜੇ ਉਹਨੇ ਨਾਂ ਨਾ ਖੱਟਿਆ ਹੁੰਦਾ, ਉਹਨੂੰ ਕਿਸੇ ਨੇ ਦਰਸ਼ਕਾਂ ਦੇ ਵਿੱਚ ਬਹਿਣ ਨਹੀਂ ਸੀ ਦੇਣਾ। ਆਪਾਂ ਕਿੰਨਾ ਕੁ ਬਹਿ ਸਕਦੇ ਹਾਂ? ਜੇ ਉਹ ਉਸ ਥਾਂ ਦੇ ਉੱਤੇ ਗਿਆ, ਆਪਣੀਆਂ ਕੁੱਲ ਪ੍ਰਾਪਤੀਆਂ ਦੇ ਕਰਕੇ ਗਿਆ। ਉਹਨੇ ਉੱਥੇ ਜਾ ਕੇ ਵੀ ਗੀਤ ਗਾਇਆ ਮੈਂ ਹੂੰ ਪੰਜਾਬ, ਉਹਨੇ ਉੱਥੇ ਜਾ ਕੇ ਬਾਬੇ ਨਾਨਕ ਦੀ ਉਸਤਤ ਵਾਲਾ ਗੀਤ ਵੀ ਗਾਇਆ। ਸੋ ਗੱਲ ਸਿਰਫ ਇੰਨੀ ਹੈ ਜੀ ਕਿ ਆਪਾਂ ਬੇਲੋੜੀ ਕਿਸੇ ਦੀ ਮਿੱਟੀ ਪੱਟਣ ਦੇ ਨਾਲੋਂ ਇਹ ਸੋਚਿਆ ਕਰੀਏ ਵੀ ਇਹ ਬੰਦੇ ਨੇ ਹੁਣ ਤੱਕ ਕੁੱਲ ਕੰਮ ਕਿੰਨੇ ਕੀਤੇ ਆ, ਕਿਹੋ ਜਿਹੇ ਕੰਮ ਕੀਤੇ ਆ, ਕੀ ਇਹਦੇ ਵੱਲੋਂ ਕੀਤੇ ਗਏ ਕੰਮਾਂ ਦੇ ਵਿੱਚੋਂ ਕੋਈ ਇਹੋ ਜਿਹੀ ਸਾਜ਼ਿਸ਼ ਲੱਭੀ ਆ ਵੀ ਭਾਈ ਇਹਦੀ ਸੋਚ ਪੰਜਾਬ ਦੇ ਪ੍ਰਤੀ, ਸਿੱਖਾਂ ਦੇ ਪ੍ਰਤੀ, ਸਮਾਜ ਦੇ ਪ੍ਰਤੀ, ਪੰਜਾਬ ਦੀ ਧਰਤੀ ਦੇ ਪ੍ਰਤੀ, ਪੰਜਾਬ ਦੇ ਪਾਣੀ ਦੇ ਪ੍ਰਤੀ ਉਲਟ ਹੋਵੇ। ਤੇ ਜੇ ਆਪਾਂ ਇੱਕ ਗੱਲ ਨੂੰ ਲੈ ਕੇ ਗੱਲ ਕਹਿੰਦੇ ਵੀ ਯਾਰ ਇਹ ਤਾਂ ਬੰਦਾ ਹੀ ਗਲਤ ਨਿਕਲਿਆ। ਹੁਣ ਮੈਂ ਕੱਲ੍ਹ ਕੁਝ ਕੁ ਦੋ ਤਿੰਨ ਪੋਸਟਾਂ ਪੜ੍ਹੀਆਂ, ਉਹਦੇ ਚ ਕਹਿੰਦੇ ਜੀ ਇਹ ਆਰ ਐਸ ਐਸ ਦਾ ਪਲਾਂਟ ਕੀਤਾ ਹੋਇਆ ਬੰਦਾ। ਕਿਸੇ ਨੇ ਇਹ ਗੱਲ ਕਹੀ ਜੀ ਕਿ ਜਿਹੜਾ Diljit Dosanjh ਆ, ਇਹ ਤਾਂ Amitabh Bacchan ਦਾ ਅਕਸ ਸਾਫ਼ ਕਰਨ ਵਾਸਤੇ ਗਿਆ ਵੀ ਤਾਂ ਜੋ ਪੰਜਾਬੀਆਂ ਦੇ ਮਨਾਂ ਦੇ ਵਿੱਚ ਮੇਰੇ ਪ੍ਰਤੀ ਸਤਿਕਾਰ ਵਧੇ। ਇਹ ਕੋਈ ਗੱਲਾਂ ਕਰਨ ਵਾਲੀਆਂ ਥੋੜ੍ਹੀ ਆ। ਇਹਨਾਂ ਗੱਲਾਂ ਦੇ ਵਿੱਚ ਕੋਈ ਹੈ, ਕੋਈ ਤੱਥ ਹੈ, ਕੋਈ ਤੱਤ ਹੈ ਇਹਦੇ ਵਿੱਚ? ਜੋ ਮਰਜ਼ੀ ਆਪਾਂ ਕਹਿ ਦਿੰਨੇ ਆ, Amitabh Bacchan ਨੂੰ ਮਾਫ ਕਰਨਾ ਨਾ ਕਰਨਾ ਇਹ ਸਾਡੀ ਆਪੋ ਆਪਣੀ ਮਰਜ਼ੀ ਆ। ਉਹਦੇ ਵੱਲੋਂ ਜਿਹੜਾ ਸਪਸ਼ਟੀਕਰਨ ਵੀਹ ਸੌ ਗਿਆਰਾਂ ਦੇ ਵਿੱਚ ਦਿੱਤਾ ਗਿਆ, ਜਿਹੜਾ ਤਿੰਨ ਸਫ਼ਿਆਂ ਦਾ ਉਹਦੇ ਚ ਸੀਗਾ ਜੀ ਸਪਸ਼ਟੀਕਰਨ, ਜਾਂ ਕਹਿ ਦਈਏ ਉਹਦੇ ਵਿੱਚ ਉਹਨੇ ਆਪਦੇ ਪੱਖ ਨੂੰ ਰੱਖਤਾ, ਅਕਾਲ ਤਖਤ ਸਾਹਿਬ ਦੇ ਨਾਂ ਤੇ ਜਿਹੜਾ ਖਤ ਲਿਖਿਆ, ਉਹਦੇ ਨਾਲ ਸਹਿਮਤ ਹੋਣਾ ਨਹੀਂ ਹੋਣਾ ਇਹ ਸਾਡੀ ਆਪਣੀ ਮਰਜ਼ੀ ਆ।
ਪਰ ਅਸੀਂ ਚੜ੍ਹਦੀ ਕਲਾ ਵਾਲੇ ਪੰਜਾਬੀ ਆ, ਅਸੀਂ ਸਿੱਖੀ ਦੀ ਜ਼ਿੰਦਾਬਾਦ ਦੀ ਗੱਲ ਕਹਿਣ ਵਾਲੇ ਆ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੇ ਆ, ਤੇ ਅਸੀਂ ਆਪਦੇ ਬੰਦੇ ਨੂੰ ਇਵੇਂ ਛੱਜ ਦੇ ਵਿੱਚ ਪਾ ਕੇ ਛੱਟਿਆ ਨਾ ਕਰੀਏ। ਸਾਡੀ ਪੰਜਾਬੀਆਂ ਦੀ ਇਹ ਸਮੱਸਿਆ ਬਹੁਤ ਵੱਡੀ ਆ। ਜੇ Amitabh Bacchan ਨੇ ਇਹ ਗਲਤ ਕੀਤਾ, ਮੈਂ ਕਹਿਣਾ ਵੀ ਜੇਕਰ ਉਹਨੇ ਉਸ ਵੇਲੇ ਉਕਸਾਇਆ, ਭੀੜ ਨੂੰ ਉਕਸਾ ਕੇ ਸਿੱਖ ਕਤਲੇਆਮ ਦੇ ਵਿੱਚ ਉਹਨੇ ਯੋਗਦਾਨ ਪਾਇਆ, ਇੱਕ ਮਿੰਟ ਲਈ ਆਪਾਂ ਮੰਨ ਲਿਆ, ਤੇ ਫਿਰ ਭਾਈ ਕਿੰਨੀ ਵਾਰ ਕਾਂਗਰਸ ਪੰਜਾਬ ਦੇ ਵਿੱਚ ਜਿੱਤੀ ਆ, ਆਪਾਂ ਪੰਜਾਬੀਆਂ ਨੇ ਜਿਤਾਈ। ਉਦੋਂ ਕਿਹੜਾ ਬਿਹਾਰ ਦੇ ਲੋਕ ਵੋਟ ਪਾ ਗਏ ਆ ਕੇ, ਉਦੋਂ ਕਿਹੜਾ ਤਾਮਿਲਨਾਡੂ ਦੇ ਲੋਕਾਂ ਨੇ ਵੋਟਾਂ ਪਾਈਆਂ? ਅਸੀਂ ਖੜੇ ਕਿੱਥੇ ਜੀ ਹਾਂ, ਸਵਾਲ ਇੱਕ ਇਹ ਵੀ ਆ। ਅਸੀਂ ਅਕਾਲ ਤਖਤ ਸਾਹਿਬ ਦਾ ਸਨਮਾਨ, ਸਾਡੀ ਤਾਂ ਔਕਾਤ ਹੀ ਨਹੀਂ ਕਿ ਕਦੇ ਆਪਾਂ ਇਹਦੇ ਬਾਰੇ ਕੋਈ ਕਿੰਤੂ ਵੀ ਕਰ ਸਕੀਏ, ਕਰਨਾ ਹੀ ਚਾਹੀਦਾ ਸਨਮਾਨ। ਪਰ ਗੱਲ ਇਹ ਜੀ ਕਿ ਅਸੀਂ ਖੜੇ ਕਿੱਥੇ ਜੇ ਆ? ਅਸੀਂ ਵਿਰੋਧ ਵਾਲੇ ਪਾਸੇ ਵੀ ਆ, ਅਸੀਂ ਵੋਟਾਂ ਪਾਉਣ ਵਾਲੇ ਪਾਸੇ ਵੀ ਆ। ਤੁਸੀਂ ਆਉਂਦੇ ਸਮੇਂ ਦੇ ਵਿੱਚ ਸਤਾਈ ਚ ਵੇਖ ਲਿਓ ਵੀ ਸੀਟਾਂ ਵੱਧਦੀਆਂ ਕਿ ਘਟਦੀਆਂ। ਪੰਜਾਬੀਆਂ ਦੀ ਸੋਚ ਥਾਲੀ 'ਚ ਪਏ ਪਾਣੀ ਵਰਗੀ ਆ। ਕੁਝ ਕੁ ਲੋਕਾਂ ਨੂੰ ਜਿਨ੍ਹਾਂ ਨੂੰ ਕਿਸੇ ਵੀ ਗੱਲ ਦੇ ਉੱਤੇ ਇਹ ਲੱਗਦਾ ਵੀ ਭਾਈ ਇਹ ਬੰਦਾ ਗਲਤ ਹੈ, ਇਹ ਇਦਾਂ ਗਲਤ ਹੈ, ਉਹਨਾਂ ਨੂੰ ਕੁੱਲ ਵਰਤਾਰੇ ਦੀ ਗੱਲ ਜ਼ਰੂਰ ਕਰਨੀ ਚਾਹੀਦੀ ਹੈ। ਹੁਣ ਮੇਰੀ ਇੱਕ ਹੋਰ ਬੇਨਤੀ ਆ, ਗੈਰੀ ਸੰਧੂ ਨੇ ਕੈਲੀਫੋਰਨੀਆ ਦੇ ਵਿੱਚ ਗੀਤ ਗਾਤਾ, ਉਹ ਗੀਤ ਉਹਨੇ ਤੋੜ ਮਰੋੜ ਕੇ ਗਾਤਾ। ਆਪਾਂ ਨਰਿੰਦਰ ਚੰਚਲ ਸਾਹਿਬ ਦੀਆਂ ਭੇਟਾਂ ਸੁਣੀਆਂ, ਅਸੀਂ ਭਜਨ ਸੁਣੇ, ਚੱਲੋ ਬੁਲਾਵਾ ਆਇਆ ਹੈ ਮਾਹੀਆ ਨੇ ਬੁਲਾਇਆ ਹੈ। ਉਹਦੇ ਵਿੱਚ ਉਹਨੇ ਕਹਿਤਾ ਜੀ ਚੱਲੋ ਬੁਲਾਵਾ ਆਇਆ ਹੈ, ਟਰੰਪ ਨੇ ਬੁਲਾਇਆ ਹੈ, ਉਹਨੇ ਆਹ ਗੱਲ ਕਹਿਤੀ। ਕੁਝ ਕੁ ਲੋਕਾਂ ਨੇ ਇਹ ਗੱਲ ਕਹੀ ਜੀ ਕਿ ਇਹਨੇ ਸਾਡੀਆਂ ਭਾਵਨਾਵਾਂ ਤੇ ਸੱਟ ਮਾਰੀ ਆ। ਬਿਲਕੁਲ ਉਹਦੀ ਗਲਤ ਗੱਲ ਆ ਜੇਕਰ ਉਹਨੇ ਭਾਵਨਾਵਾਂ ਤੇ ਸੱਟ ਮਾਰੀ ਆ, ਪਰ ਜਦੋਂ ਰਾਮਲੀਲਾ ਦੇ ਵਿੱਚ ਵੱਖ-ਵੱਖ ਕਿਰਦਾਰਾਂ ਦੇ ਵਿੱਚ ਗੰਦੇ ਮੰਦੇ ਗੀਤਾਂ ਦੇ ਉੱਤੇ ਉਹ ਕਿਰਦਾਰ ਡਾਂਸ ਕਰਦੇ ਆ, ਆਪਣੀ ਉਦੋਂ ਭਾਵਨਾ ਤੇ ਸੱਟ ਕਿਉਂ ਨਹੀਂ ਵੱਜਦੀ? ਆਪਾਂ ਨੂੰ ਉਦੋਂ ਵੀ ਰੋਕ ਲੱਗਣੀ ਚਾਹੀਦੀ ਆ। ਦੇਵੀ ਦੇਵਤਿਆਂ ਦਾ ਅਪਮਾਨ ਇਹ ਲੋਕ ਖੁਦ ਵੀ ਕਰਦੇ ਆ, ਤੇ ਕਈ ਥਾਵਾਂ ਤੇ ਤੁਹਾਡੇ ਸਾਹਮਣੇ ਵੀ ਵੀਡੀਓ ਆਉਂਦੀਆਂ, ਮੇਰੇ ਸਾਹਮਣੇ ਵੀ ਆਉਂਦੀਆਂ, ਉਹਨੂੰ ਵੀ ਨਹੀਂ ਇਹ ਕਰਨਾ ਚਾਹੀਦਾ ਗੈਰੀ ਸੰਧੂ ਨੂੰ। ਤੇ ਜਿਹੜਾ ਕੁਝ ਸਾਡੇ ਸਾਹਮਣੇ ਪੰਜਾਬ ਦੀ ਧਰਤੀ ਦੇ ਉੱਤੇ ਪੰਜਾਬੀਆਂ ਦੇ ਮੂਹਰੇ ਬੈਠ ਕੇ ਹੋ ਰਿਹਾ, ਇਹ ਵੀ ਨਹੀਂ ਸਾਨੂੰ ਕਰਨ ਦੇਣਾ ਚਾਹੀਦਾ, ਸਾਨੂੰ ਇਹਦੇ ਵੱਲ ਵੀ ਗੌਰ ਕਰਨੀ ਚਾਹੀਦੀ ਹੈ ਜੀ।